ਦੋਸਤੋ, ਆਉਣ ਵਾਲੇ ਸਮੇਂ ਨੂੰ ਪਹਿਲਾਂ ਹੀ ਭਾਫ ਲੈਣਾ, ਸੋਚ ਲੈਣਾ, ਦੇਖ ਲੈਣਾ, ਸਮਝ ਲੈਣਾ ਤੇ ਫਿਰ ਕੋਈ ਵੀ ਫੈਸਲੇ ਲੈਣਾ, ਇਹ ਸਾਰੇ ਗੁਣ ਹਨ ਕੇਤੂ ਦੇ। ਉਹ ਚੀਜ਼ਾਂ ਜੋ ਦ੍ਰਿਸ਼ ਹਨ ਤੇ ਅਦ੍ਰਿਸ਼ ਹਨ, ਖਾਸ ਕਰਕੇ ਜਿਹੜੀਆਂ ਚੀਜ਼ਾਂ ਦਾ ਆਮ ਇਨਸਾਨ ਨੂੰ ਪਤਾ ਹੀ ਨਹੀਂ ਹੈਗਾ, ਉਹ ਉਸ ਬੰਦੇ ਦੇ ਵਿੱਚ ਪਾਵਰਸ ਹੁੰਦੀਆਂ ਜਿਸ ਦਾ ਕੇਤੂ ਉਸ ਦੇ ਚਾਰਟ ਦੇ ਵਿੱਚ ਬਹੁਤ ਹੀ ਪਾਵਰਫੁਲ ਸਿਚੁਏਸ਼ਨ 'ਚ ਬੈਠਾ ਹੋਵੇ। ਫੋਰ ਐਗਜ਼ਾਮਪਲ, ਅਗਰ ਕੇਤੂ ਏਟਥ ਹਾਊਸ ਦੇ ਵਿੱਚ ਵ੍ਰਿਸ਼ਚਿਕ ਰਾਸ਼ੀ ਹੋਵੇ, ਅਗਰ ਉੱਥੇ ਬੈਠਾ ਹੈ ਤੇ ਉਹ ਬੰਦੇ ਨੂੰ ਅੰਡਰਵਰਲਡ ਦੀਆਂ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਨਿਊਜ਼ ਕਹਿ ਲਓ, ਇਨਫੋਰਮੇਸ਼ਨ ਕਹਿ ਲਓ, ਐਸੀ ਚੀਜ਼ ਜਿਹੜੀ ਕਿ ਆਮ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ, ਅਗਰ ਇੱਥੇ ਉਹ ਬੈਠੇ ਹੈ ਤੇ ਉਹਨਾਂ ਨੂੰ ਬਹੁਤ ਕੁਝ ਪਤਾ। ਕਿਸ ਤਰ੍ਹਾਂ ਪਤਾ ਹੈ ਸਾਰਾ ਕੁਝ? ਕੇਤੂ ਸਿਰਫ ਇੱਕ ਬਾਡੀ ਹੈ, ਉਸ ਦੀਆਂ ਨਾ ਤਾਂ ਅੱਖਾਂ ਆ, ਨਾ ਕੰਨ ਹੈ, ਨਾ ਨੱਕ ਹੈ ਤੇ ਨਾ ਉਹ ਕੋਈ ਟੇਸਟ ਕਰ ਸਕਦਾ, ਨਾ ਉਹ ਜਿਹੜਾ ਆ ਕਿਸੇ ਚੀਜ਼ ਨੂੰ ਸੁਣ ਸਕਦਾ ਆ। ਤੇ ਇਹ ਸਾਰੀਆਂ ਜਿਹੜੇ ਜਿਹੜੇ ਸੈਂਸਸ ਹੈਗੇ ਆ, ਉਹ ਟੱਚ ਵੀ ਨਹੀਂ ਕਰ ਸਕਦਾ ਤੇ ਪੰਜ ਸੈਂਸਾਂ ਤੋਂ ਪਰੇ ਆ। ਮਗਰ ਕੇਤੂ ਦੇ ਵਿੱਚ ਇੱਕ ਇੰਟਿਊਸ਼ਨ ਪਾਵਰ ਆ, ਉਹ ਮਹਿਸੂਸ ਕਰ ਸਕਦਾ ਕਿ ਇੱਥੇ ਕੋਈ ਚੀਜ਼ ਹੈਗੀ ਹੈ। ਸਾਡੇ ਨਾਲ ਅਕਸਰ ਇੱਦਾਂ ਹੁੰਦਾ ਨਾ ਕਿ ਅਸੀਂ ਇਰਦ ਗਿਰਦ ਦੇਖਦੇ ਹਾਂ, ਮਗਰ ਸਾਨੂੰ ਲੱਗਦਾ ਕੁਛ ਹੈ, ਮਗਰ ਹੁੰਦਾ ਕੁਛ ਨਹੀਂ, ਕਿਉਂਕਿ ਸਾਡੀ ਉਹ ਅੱਖ ਹਲੇ ਖੁੱਲ੍ਹੀ ਨਹੀਂ ਹੈਗੀ। ਇਸ ਕਰਕੇ ਜਿਨ੍ਹਾਂ ਲੋਕਾਂ ਦੇ ਚਾਰਟ ਦੇ ਵਿੱਚ ਕੇਤੂ ਜਿਹੜਾ ਹੈਗਾ ਆ, ਅਗਰ ਚੰਦਰਮਾ ਦੇ ਨਾਲ ਅੱਠਵੇਂ ਘਰ 'ਚ ਬੈਠ ਜਾਵੇ, ਅਗਰ ਈਵਨ ਨੌਵੇਂ ਘਰ 'ਚ ਵੀ ਬੈਠ ਜਾਵੇ, ਉਹਨਾਂ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਸਪਿਰਚੁਅਲ ਪਾਵਰਸ ਆ ਜਾਂਦੀਆਂ। ਉਹਨਾਂ ਨੂੰ ਬਹੁਤ ਕੁਛ ਜਿਸ ਤਰ੍ਹਾਂ ਪਹਿਲਾਂ ਹੀ ਪਤਾ ਲੱਗ ਜਾਂਦਾ। ਕਿਸ ਤਰ੍ਹਾਂ ਕਿ ਮਤਲਬ ਜਿਸ ਤਰ੍ਹਾਂ ਉਹ ਕਿਸੇ ਇੰਟੈਲੀਜੈਂਸੀ ਗਰੁੱਪ ਦੇ ਮੈਂਬਰ ਹੋ ਸਕਦੇ ਆ, ਮਤਲਬ ਜਸੂਸ ਜਸੂਸ ਵੀ ਐਸੇ ਐਸੀ ਰਿਸਰਚ ਕਰਨ ਵਾਲੇ ਜਿਹੜਾ ਕਿ ਆਮ ਬਰੀਕੀ ਦੀ ਚੀਜ਼ ਕਿਸੇ ਹੋਰ ਨੂੰ ਸਮਝ ਨਾ ਲੱਗੇ, ਉਹ ਬੰਦੇ ਇਸ ਤਰ੍ਹਾਂ ਦੇ ਹੋ ਸਕਦੇ ਆ। ਤੇ ਸਪਿਰਚੁਅਲਿਟੀ, ਅਗਰ ਕੇਤੂ ਬਾਰ੍ਹਵੇਂ ਘਰ ਦੇ ਵਿੱਚ ਹੋਵੇ ਤਾਂ ਉਹ ਬੰਦਾ ਜਿਹੜਾ ਮੋਕਸ਼ ਦਿੰਦਾ ਆ, ਉਹ ਬਾਰ੍ਹਵੇਂ ਘਰ ਦੀਆਂ ਸਾਰੇ ਪਲੈਜਰ ਦਿੰਦਾ ਤੇ ਬਾਰ੍ਹਵੇਂ ਘਰ ਦੇ ਵਿੱਚ ਮਤਲਬ ਕੇਤੂ ਬੈਸਟ ਮੰਨਿਆ ਜਾਂਦਾ ਆ, ਮੋਕਸ਼ ਦਾ ਕਾਰਨ ਮੰਨਿਆ ਜਾਂਦਾ ਕਿ ਉਸ ਨੂੰ ਸਪਿਰਚੁਅਲਿਟੀ ਦੀ ਦੁਨੀਆ ਦੇ ਜਿਹੜੇ ਬਹੁਤ ਗਹਿਰੇ ਰਾਜ ਪਤਾ ਲੱਗਦੇ ਆ। ਤੇ ਕੇਤੂ ਅਗਰ ਗਿਆਰ੍ਹਵੇਂ ਘਰ ਦੇ ਵਿੱਚ ਹੈਗਾ ਆ ਤੇ ਖਾਸ ਕਰਕੇ ਉਸ ਵਕਤ ਗਿਆਰ੍ਹਵੇਂ ਘਰ ਦੇ ਅੰਦਰ ਕੇਤੂ ਜਿਹੜਾ ਹੈਗਾ ਆ, ਉਹ ਬੰਦੇ ਨੂੰ ਬਹੁਤ ਹੀ ਹਾਇਰ ਡਾਇਮੈਂਸ਼ਨ ਦੇ ਉੱਤੇ ਲੈ ਕੇ ਜਾ ਸਕਦਾ ਆ ਤੇ ਬੰਦੇ ਨੂੰ ਬਹੁਤ ਅਮੀਰ ਬਣਾ ਸਕਦਾ ਹੈ ਜਿਹਦਾ ਕੋਈ ਅੰਤ ਨਹੀਂ, ਮਗਰ ਉਸ ਨੂੰ ਮਿਹਨਤ ਜਿਹੜੀ ਕਾਫੀ ਬਾਡੀ ਵਾਈਜ਼ ਮਿਹਨਤ ਕਰਨੀ ਪਏਗੀ। ਅੱਛਾ, ਹੁਣ ਕੀ ਹੈਗਾ ਕਿ ਕੇਤੂ ਦੇ ਵਿੱਚ ਜਿਹੜੇ ਤਿੰਨ ਨਕਸ਼ਤਰ ਹੈ ਕੇਤੂ ਦੇ, ਉਹ ਹੈਗੇ ਆ ਅਸ਼ਵਨੀ ਨਕਸ਼ਤਰ ਹੈਗਾ ਆ ਉਸ ਦਾ ਮੇਸ਼ ਰਾਸ਼ੀ ਦੇ ਵਿੱਚ ਪਹਿਲੇ ਚਾਰ ਚਰਨ, ਤੇ ਫਿਰ ਹੈਗੇ ਆ ਸਿੰਘ ਰਾਸ਼ੀ ਦੇ ਵਿੱਚ ਜਿਹੜਾ ਹੈਗਾ ਪੰਚਮ ਹਾਊਸ ਦੇ ਵਿੱਚ ਅਗਰ ਮੰਨੀਏ ਤੇ ਉਹਦੇ ਵਿੱਚ ਪਹਿਲੇ ਚਾਰ ਚਰਨ, ਤੇ ਧਨ ਰਾਸ਼ੀ ਦੇ ਵਿੱਚ ਜਿਹੜਾ ਹੈਗਾ ਆ ਉਹਦੇ ਵੀ ਪਹਿਲੇ ਚਾਰ ਚਰਨ।
ਇਹ ਜਿਹੜਾ ਇਹਨਾਂ ਤਿੰਨ ਤ੍ਰਿਕੋਣ ਦੇ ਘਰਾਂ ਦੀ ਜਿਹੜੀ ਜਿਹੜੀ ਕਿ ਬਹੁਤ ਇੰਪੋਰਟੈਂਟ ਤ੍ਰਿਕੋਣ ਹੈ, ਇਹਨਾਂ ਘਰਾਂ ਦਾ ਜਿਹੜਾ ਸਟਾਰਟ ਹੁੰਦਾ ਹੈਗਾ ਆ ਕੇਤੂ ਦੇ ਨਕਸ਼ਤਰ ਤੋਂ ਸ਼ੁਰੂ ਹੁੰਦਾ ਆ, ਅਸ਼ਵਨੀ, ਮਗਾ ਐਂਡ ਮੂਲਾ। ਇਹ ਤਿੰਨ ਨਕਸ਼ਤਰ ਜਿਹੜੇ ਆ ਬੜੇ ਪਾਵਰਫੁਲ ਨਕਸ਼ਤਰ ਹੋਣ ਕਰਕੇ, because ਇਹ ਜਨਮ ਦੀ ਸ਼ੁਰੂਆਤ ਹੁੰਦੀ ਹੈ। ਇਹ ਜਿਹੜੇ ਬੱਚੇ ਇਸ ਇਸ ਤਿੰਨਾਂ ਨਕਸ਼ਤਰਾਂ ਦੇ ਵਿੱਚ ਲੈਂਦੇ, ਉਹਨਾਂ ਨੂੰ ਕਿਹਾ ਜਾਂਦਾ ਹੈਗਾ ਗੰਢ ਮੂਲ, ਜਿਹੜਾ ਜਿਹੜੀ ਇੱਕ ਸਪੈਸ਼ਲ ਤਰ੍ਹਾਂ ਦੀ ਐਨਰਜੀ ਹੁੰਦੀ ਹੈ। ਇਹ ਬੱਚੇ ਜਿਹੜੇ ਹੋ ਸਕਦਾ ਸਿਜੇਰੀਅਨ ਦੇ ਵਿੱਚ ਪੈਦਾ ਹੋਣ। ਅਗਰ ਇਸ ਤਰ੍ਹਾਂ ਨਹੀਂ ਹੈਗਾ ਤਾਂ ਮਗਰ ਉਹ ਮਾਂ-ਬਾਪ ਦੇ ਲਈ ਬਹੁਤ ਉਹ ਕਸ਼ਟਦਾਇਕ ਹੁੰਦੇ ਆ। ਜਦੋਂ ਇਹ ਬੱਚੇ ਪੈਦਾ ਹੁੰਦੇ ਆ, ਉਹਨਾਂ ਨੂੰ ਇੱਕ ਅਲੱਗ ਤਰ੍ਹਾਂ ਦਾ ਅਜੀਬ ਡਰ ਚੋਂ ਪੇਰੈਂਟਸ ਨਿਕਲਦੇ ਹੈਗੇ ਆ। ਬਹੁਤ ਬੜਾ ਮਤਲਬ ਘਰ ਦੇ ਵਿੱਚ ਪ੍ਰੋਬਲਮਸ ਵੀ ਹੋ ਸਕਦੀਆਂ ਬਿਫੋਰ ਔਰ ਆਫਟਰ। ਇੱਥੇ ਤੱਕ ਕਿ ਕਿ ਗੰਢ ਮੂਲ ਵਾਲੇ ਬੱਚੇ ਮਾਂ-ਬਾਪ ਦੇ ਡਿਵੋਰਸ ਕਰਨ, because Ketu ਦਾ ਨਕਸ਼ਤਰ ਹੋਣ ਕਰਕੇ ਉਹ ਕਟਿੰਗ ਕਰਦੇ ਆ, ਉਹ ਮਤਲਬ ਉਹਨਾਂ ਨੂੰ ਵੀ ਜੁਦਾ ਕਰਨ ਦੇ ਵਿੱਚ ਸਕਸ਼ਮ ਹੋ ਸਕਦੇ ਆ। ਤੇ ਇਹਨਾਂ ਦਾ ਜਿਹੜਾ ਹੈਗਾ ਹੈ ਗੰਢ ਮੂਲ ਦੀਆਂ ਕੁਛ ਪੂਜਾਵਾਂ ਪੁਰਾਣੇ ਸ਼ਾਸਤਰਾਂ 'ਚ ਲਿਖੀਆਂ, ਕਈ ਲੋਕ ਉਹ ਕਰਵਾਉਂਦੇ ਆ। ਤੇ ਹੁਣ ਅਗਰ ਦੇਖੀਏ ਕਿ ਕੇਤੂ ਜਿਹੜਾ ਹੈਗਾ ਇਹ ਸਪਿਰਚੁਅਲਿਟੀ ਦੇ ਵਿੱਚ ਕਿਸ ਤਰ੍ਹਾਂ ਇਹ ਸਾਰਾ ਕੁਝ ਜਾਣਦਾ, ਕਿ ਉਹ ਰਾਹੂ ਐਂਡ ਕੇਤੂ ਦੋ ਐਸੇ ਜਿਹੜੇ ਹੈ ਇੱਕੋ ਹੀ ਹੈ। ਇਹਨਾਂ ਨੂੰ ਅੰਮ੍ਰਿਤ ਜਿਸ ਵਕਤ ਮਿਲਿਆ ਉਸ ਵਕਤ ਇੱਕ ਐਸੀ ਘਟਨਾ ਘਟੀ ਕਿ ਇਹਨਾਂ ਨੂੰ ਵਿੱਚ ਤੋਂ ਕੱਟ ਦਿੱਤਾ ਗਿਆ। ਕੱਟ ਦਿੱਤਾ ਕਹਿ ਲਓ ਕਿ ਜਾਂ ਜ਼ਬਰਦਸਤੀ ਕੁਛ ਵੀ। ਉਹ ਦੋਨਾਂ ਦੇ ਕੋਲ ਜਿਹੜਾ ਰਾਹੂ ਹੈਗਾ ਉਹਦੇ ਉਹਦੇ ਕੋਲ ਸੈਂਸਸ ਹੈਗੇ ਆ, ਉਹਦੇ ਕੋਲ ਪਿਓਰ ਇੰਟੈਲੀਜੈਂਸੀ ਹੈਗੀ, ਉਹ ਦੇਖ ਵੀ ਸਕਦਾ। ਉਹ ਜਿੰਨੀਆਂ ਕਲਾਵਾਂ ਹੈਗੀਆਂ ਸਾਡੇ ਸੈਂਸਸ ਦੀਆਂ, ਉਹ ਸਾਰੀਆਂ ਰਾਹੂ ਦੇ ਕੋਲ ਹੈ। ਜਿਹੜਾ ਕੇਤੂ ਹੈਗਾ ਉਹਦੇ ਕੋਲ ਹਿਡਨ ਪਾਵਰ ਹੈ, ਜਿਹੜੀ ਕਿ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਅਗਰ ਕੋਈ ਪਰਸਨ ਜਿਹੜਾ ਆ ਉਹਨੂੰ ਐਸੀਆਂ ਚੀਜ਼ਾਂ ਦਿਖ ਰਹੀਆਂ ਹੈਗੀਆਂ ਜਿਹੜੀਆਂ ਤੁਹਾਨੂੰ ਨਹੀਂ ਦਿਖ ਰਹੀਆਂ, ਉਹ ਐਸੀਆਂ ਚੀਜ਼ਾਂ ਮਹਿਸੂਸ ਕਰ ਸਕਦਾ ਜਿਹੜਾ ਤੁਸੀਂ ਨਹੀਂ ਕਰ ਸਕਦੇ। ਤੇ ਅਗਰ ਕੇਤੂ ਕਿਸੇ ਦੇ ਚਾਰਟ ਦੇ ਵਿੱਚ ਬੈਡ ਹੋਵੇ ਤਾਂ ਉਹ ਬਹੁਤ ਜ਼ਿਆਦਾ ਜ਼ਿੰਦਗੀ ਦੇ ਵਿੱਚ ਇਹ ਜਿਹੜਾ ਬੰਦੇ ਨੂੰ ਸਪਿਰਚੁਅਲਿਟੀ ਦੀ ਤਰਫ ਲਿਜਾਣ ਲਈ ਬਹੁਤ ਸਾਰੀਆਂ ਪ੍ਰੋਬਲਮਸ ਦਿੰਦਾ ਆ, ਤਾਂ ਕਿ ਉਹਦੇ ਮੋਹ ਸਾਰੇ ਤੋੜਦਾ, ਜਿਨ੍ਹਾਂ ਜਿਨ੍ਹਾਂ ਦੇ ਉੱਤੇ ਉਸਨੇ ਵਿਸ਼ਵਾਸ ਕੀਤੇ ਹੁੰਦੇ ਆ, ਜਿਨ੍ਹਾਂ ਦੇ ਉੱਤੇ ਉਹਨੂੰ ਪੱਕਾ ਭਰੋਸਾ ਹੁੰਦਾ, ਉਹਨਾਂ ਦੀਆਂ ਹਿਡਨ ਚੀਜ਼ਾਂ ਕੇਤੂ ਲਿਆ ਕੇ ਮੂਹਰੇ ਰੱਖ ਦਿੰਦਾ ਕਿ ਜਿਹਨੂੰ ਤੂੰ ਰੱਬ ਮੰਨਦਾ ਆ, ਆਹ ਦੇਖ ਉਹ ਤੇਰੇ ਬਾਰੇ ਆਹ ਸੋਚਦਾ। ਇਹ ਕੇਤੂ ਦੇ ਵਿੱਚ ਇੱਕ ਖਾਸੀਅਤ ਹੈ। ਤੇ ਇਸ ਕਰਕੇ ਜਦੋਂ ਕਿਸੇ ਬੰਦੇ ਦਾ ਜਿਹੜਾ ਵਿਸ਼ਵਾਸ ਹੀ ਟੁੱਟ ਜਾਵੇ ਤਾਂ ਉਹ ਪਰਸਨ ਜਿਹੜਾ ਹੈਗਾ ਆ ਤੇ ਡੈਫੀਨਿਟਲੀ ਸੰਸਾਰ ਨਾਲ ਟੁੱਟਣਾ ਸ਼ੁਰੂ ਹੋ ਜਾਂਦਾ। ਕੇਤੂ ਜਿਸ ਜਿਸ ਇਨਸਾਨ ਦੇ ਵਿੱਚ ਮਤਲਬ ਖੋਟ ਹੁੰਦੇ ਤੁਹਾਡੇ ਸਾਹਮਣੇ ਕੱਢ ਕੇ ਲਿਆ ਕੇ ਰੱਖ ਦਿੰਦਾ। ਸੋ ਦੋਸਤੋ, ਪਿਓਰ ਸਪਿਰਚੁਅਲਿਟੀ ਦੇ ਨਾਲ ਜੁੜਨਾ ਹੈ ਤਾਂ ਕੇਤੂ ਤੋਂ ਬਿਨਾਂ ਨਹੀਂ ਜੁੜਿਆ ਜਾ ਸਕਦਾ। ਮਗਰ ਕੇਤੂ ਅਗਰ ਖਰਾਬ ਹੈ ਤੇ ਇਹ ਬੰਦੇ ਨੂੰ ਸ਼ਾਤਰ ਵੀ ਬਣਾ ਸਕਦਾ ਹੈ। ਕੇਤੂ ਜਦੋਂ ਨੌਵੇਂ ਘਰ ਦੇ ਵਿੱਚ ਜਿਹੜਾ ਹੈਗਾ ਆ, ਮਤਲਬ ਜਿਸ ਤਰ੍ਹਾਂ ਮੈਂ ਕਿਹਾ ਕਿ ਇੱਕ ਬਹੁਤ ਵਧੀਆ ਯੋਗ ਹੈ, ਅੱਠਵੇਂ ਘਰ 'ਚ ਯੋਗ ਹੈ, ਚੰਦਰਮਾ ਤੇ ਕੇਤੂ ਇਹ ਇਕੱਠੇ ਜਦੋਂ ਹੁੰਦੇ ਆ ਤੇ ਇਹ ਮਤਲਬ ਬੰਦੇ ਨੂੰ ਡਿਪਰੈਸ਼ਨ ਵੀ ਦੇ ਸਕਦੇ ਆ ਕਿ ਬੰਦੇ ਨੂੰ ਐਸੀਆਂ ਚੀਜ਼ਾਂ, ਐਸੀ ਸਮਝ ਦੂਜੀ ਦੁਨੀਆ ਦੀ ਆਉਣੀ ਸ਼ੁਰੂ ਹੋ ਜਾਂਦੀ ਤੇ ਉਹਦੇ ਕੋਲ ਹੈਂਡਲ ਵੀ ਨਾ ਹੋ ਸਕਦਾ ਨੌਲੇਜ ਹੋ ਹੋ ਪਾਉਂਦੀ ਹੋਵੇ। ਸੋ ਇਸ ਕਰਕੇ ਇਹ ਜਿਹੜਾ ਹੈਗਾ ਆ, ਜਿਨ੍ਹਾਂ ਦੀ ਚਾਰਟ ਦੇ ਵਿੱਚ ਕੇਤੂ ਦਾ ਮਤਲਬ ਅੱਛਾ ਸਥਾਨ ਤੇ ਕੇਤੂ ਬੈਠਾ, ਉਹਨਾਂ ਦੇ ਲਈ ਬਹੁਤ ਗੁੱਡ ਲੱਕ ਹੈ, because ਇੱਕ ਸੁਪਰ ਨੈਚੁਰਲ ਪਾਵਰਸ ਉਹਨਾਂ ਦੇ ਕੋਲ ਆ ਜਾਂਦੀ ਜੇ ਉਹਨਾਂ ਨੂੰ ਉਹ ਵਰਤਣੀ ਆ ਜਾਵੇ, ਜਾਂ ਉਹਨਾਂ ਨੂੰ ਉਸ ਫੀਲਡ ਦੇ ਵਿੱਚ, ਉਸ ਇਸ ਤਰ੍ਹਾਂ ਦੀ ਰਿਸਰਚ ਦੇ ਵਿੱਚ, ਹਿਡਨ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਜਿਹੜੀ ਉਹ ਜੋਬ ਮਿਲ ਜਾਂਦੀ ਹੈ। ਜੇ ਕੇਤੂ ਜਿਹੜਾ ਉਹ ਖਰਾਬ ਹੈਗਾ ਤੇ ਉਹ ਬੰਦਿਆਂ ਨੂੰ ਫਿਰ ਬਹੁਤ ਜ਼ਿਆਦਾ ਮੈਂਟਲੀ ਡਿਸਟਰਬੈਂਸ, ਰੋਣਾ ਧੋਣਾ, ਬਹੁਤ ਜ਼ਿਆਦਾ ਮਤਲਬ ਡਰ ਲੱਗਣਾ ਤੇ ਬਹੁਤ ਜ਼ਿਆਦਾ ਘਬਰਾਉਣਾ ਤੇ ਜਿੰਨੇ ਵੀ ਐਂਗਜ਼ਾਇਟੀ, ਇਹ ਸਾਰਾ ਫਿਰ ਕੇਤੂ ਇਹ ਵੀ ਦੇ ਸਕਦਾ ਹੈ ਤੇ ਕੱਟ ਲਵਾ ਸਕਦਾ ਹੈ ਤੇ ਫੈਮਿਲੀ ਦੇ ਨਾਲ ਜਿਹੜੇ ਆ ਜਿਹੜੇ ਜਿੰਨੇ ਵੀ ਜਿਹੜੇ ਵੀ ਤੁਹਾਨੂੰ ਤੁਹਾਡੇ ਪਿਆਰੇ ਆ, ਉਹਨਾਂ ਦੇ ਨਾਲ ਤੁਹਾਡੇ ਰਿਲੇਸ਼ਨ ਤੁੜਵਾ ਸਕਦਾ ਹੈ। ਸੋ I hope ਅੱਜ ਦੀ ਗੱਲਬਾਤ ਪਸੰਦ ਆਈ ਹੋਏਗੀ ਤੇ ਅਗਰ ਕੋਈ ਸੱਜਣ ਸਪਿਰਚੁਅਲਿਟੀ ਦੇ ਬਾਰੇ ਜਾਂ ਐਸਟ੍ਰੋਲੋਜੀ ਦੇ ਬਾਰੇ ਕੋਈ ਸਲਾਹ ਲੈਣਾ ਚਾਹੁੰਦੇ ਹਨ ਤਾਂ ਮੋਸਟ welcome. Thank you.